ਅਜੇ ਕੁਮਾਰ ਜੀ, ਕੇਕ ਖਾਣ ਤੋਂ ਬਾਅਦ ਪਟਿਆਲਾ ਦੀ ਇੱਕ ਛੋਟੀ ਬੱਚੀ ਜਿਹੜੀ ਹੈ ਦੁਨੀਆ ਨੂੰ ਅਲਵਿਦਾ ਆਖ ਦਿੰਦੀ ਹੈ, ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਗ੍ਰਿਫਤਾਰੀ ਹੋਈ ਹੈ। ਤੁਹਾਡੇ ਕੋਲ ਕੀ ਜਾਣਕਾਰੀ ਹੈ ਇਸ ਨੂੰ ਲੈ ਕੇ?
ਜੀ ਮੀਨਾਕਸ਼ੀ, ਬਿਲਕੁਲ ਸਹੀ ਹੈ। ਇਸ ਵਿੱਚ ਜਿਹੜਾ ਕੀ ਹੈ ਚਾਰ ਜਣੇ ਨਾਮਜ਼ਦ ਕੀਤਾ ਗਿਆ, ਜਿਨ੍ਹਾਂ ਵਿੱਚੋਂ ਤਿੰਨ ਦੀ ਅਰੈਸਟ ਪੈ ਚੁੱਕੀ ਹੈ, ਪਰੰਤੂ ਜਿਹੜਾ ਕੀ ਹੈ ਬੇਕਰੀ ਓਨਰ ਹੈ ਦੱਸਿਆ ਜਾ ਰਿਹਾ ਉਹ ਹਜੇ ਮੌਕੇ ਤੋਂ ਜਿਹੜਾ ਕੀ ਹੈ ਭੱਜਿਆ ਹੋਇਆ, ਪਰੰਤੂ ਜਿਹੜੀ ਕੀ ਹੈ ਪੁਲਿਸ ਵੱਲੋਂ ਲਗਾਤਾਰ ਜਿਹੜੀ ਕੀ ਹੈ ਆਪਣਾ ਸਰਚ ਅਭਿਆਨ ਅਕੋਰਡਿੰਗ ਉਹਨਾਂ ਦੇ ਰੇਡਾਂ ਵੱਜ ਰਹੀ ਨੇ।
ਜੀ। ਜੀ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪਟਿਆਲਾ ਦੇ ਲੋਕਾਂ ਦਾ ਕੀ ਕੁਝ ਕਹਿਣਾ, ਪੜੋਸੀਆਂ ਦਾ ਕੀ ਕੁਝ ਕਹਿਣਾ ਹੈ?
ਮੀਨਾਕਸ਼ੀ ਜੀ, ਲੋਕਾਂ ਦਾ ਤਾਂ ਉਹੀ ਕਹਿਣਾ ਸੀ ਕਿਉਂਕਿ ਇੱਕ ਛੋਟੀ ਜਿਹੀ ਬੱਚੀ ਦਾ ਇਸ ਤਰ੍ਹਾਂ ਦੁਨੀਆ ਨੂੰ ਅਲਵਿਦਾ ਕਹਿਣਾ ਇੱਕ ਜਿਹੜਾ ਕੀ ਹੈ ਬੇਕਰੀ ਦੀ ਇਹ ਗਲਤੀ ਕਾਰਨ, ਉੱਥੇ ਹੀ ਜਦ ਲੋਕਾਂ ਨਾਲ ਇਸ ਬਾਰੇ ਗੱਲ ਸਾਂਝੀ ਕੀਤੀ ਗਈ ਤੇ ਉਹਨਾਂ ਦਾ ਇਹੀ ਕਹਿਣਾ ਹੈ ਵੀ ਜਿਹੜਾ ਕੀ ਹੈ ਆਨਲਾਈਨ ਦਾ ਸਭ ਤੋਂ ਪਹਿਲਾਂ ਤਾਂ ਜਿਹੜਾ ਕਿ ਇਹ ਕੇਕ ਵਗੈਰਾ ਜਾਂ ਹੋਰ ਵੀ ਕੁਝ ਜੰਕ ਫੂਡ ਆਪਾਂ ਯੂਜ਼ ਕਰਦੇ ਹਾਂ, ਆਰਡਰ ਕਰਦੇ ਹਾਂ, ਤਾਂ ਇਹ ਚੀਜ਼ ਤੋਂ ਜਿਹੜਾ ਕਿ ਇਸ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ ਹੈ ਤੇ ਘੱਟ ਤੋਂ ਘੱਟ ਜਿਹੜਾ ਹੋ ਸਕੇ ਬਾਹਰ ਦੀਆਂ ਚੀਜ਼ਾਂ ਕਰਨੀ ਇਹ ਸੇਵਨ ਕਰਨਾ ਚਾਹੀਦਾ। ਕਿਤੇ ਨਾ ਕਿਤੇ ਜਿਹੜਾ ਕਿ ਆਉਣ ਵਾਲੇ ਟਾਈਮ 'ਚ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਇਫੈਕਟ ਕਰ ਰਹੀਆਂ, ਜਿਸਦਾ ਕਿ ਨਤੀਜਾ ਆਪਾਂ ਦੇਖ ਚੁੱਕੇ ਹਾਂ ਇੱਕ ਦਸ ਸਾਲ ਦੀ ਜਿਹੜੀ ਕੀ ਹੈ ਮਾਨਵੀ ਦਾ ਇਸ ਤਰ੍ਹਾਂ ਜ਼ਹਿਰੀਲੇ ਕੇਕ ਜੋ ਕਿ ਦੱਸਿਆ ਜਾ ਰਿਹਾ ਖਾਣ ਨਾਲ ਉਸਦੇ ਘਰਦਿਆਂ ਵੱਲੋਂ ਕਿਹਾ ਜਾ ਰਿਹਾ ਹੈ ਜਿਹੜੀ ਕਿ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ।
ਜੀ। ਜੀ, ਤਾਂ ਜਿਨ੍ਹਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਉਹਨਾਂ ਦੀ ਪਹਿਚਾਣ ਹੋ ਸਕੀ ਹੈ?
ਜੀ ਮੀਨਾਕਸ਼ੀ ਜੀ, ਜਿਨ੍ਹਾਂ ਦੀ ਚਾਰ ਜਣਿਆਂ ਦੇ ਜਿਹੜੇ ਕਿ ਨਾਮਜ਼ਦ ਕੀਤੇ ਗਏ ਆ, ਜਿਨ੍ਹਾਂ ਵਿੱਚ ਗੁਰਪ੍ਰੀਤ ਸਿੰਘ ਪੁੱਤਰ ਹਰਦਿਆਲ ਸਿੰਘ ਵਾਸੀ ਪੱਚੀ ਇਹ ਗ੍ਰੀਨ ਵਿਊ ਕਲੋਨੀ ਹੈ ਜੀ, ਤੇ ਦੂਸਰਾ ਹੈਗਾ ਜੀ ਰਾਮਜੀਤ ਪੁੱਤਰ ਚੇਨਈ ਰਾਮ ਵਾਸੀ ਗੋਪਾਲ ਕਲੋਨੀ ਜੀ, ਤੀਸਰਾ ਪਵਨ ਮਿਸ਼ਰਾ ਪੁੱਤਰ ਕਮਲਾ ਪ੍ਰਸਾਦ ਮਿਸ਼ਰਾ ਵਾਸੀ ਇਹ ਜਿਹੜੇ ਕਿ ਯੂਪੀ ਦੇ ਦੱਸੇ ਜਾ ਰਹੇ, ਵਿਜੇ ਕੁਮਾਰ ਪੁੱਤਰ ਨੋਮੀ ਰਾਮ ਜਿਹੜੇ ਕਿ ਉਹ ਵੀ ਬਕਾਇਦਾ ਯੂਪੀ ਦੇ ਹੀ ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਤਿੰਨ ਜਣਿਆਂ ਕੀ ਜਿਹੜੀ ਕੀ ਹੈ ਅਰੈਸਟ ਪੈ ਚੁੱਕੀ ਹੈ, ਪਰੰਤੂ ਜਿੱਥੇ ਗੱਲ ਕਰੀ ਜੇ ਓਨਰ ਦੀ ਗੁਰਪ੍ਰੀਤ ਸਿੰਘ ਜੀ ਦੀ, ਉਹ ਹਜੇ ਜਿਹੜੇ ਕੀ ਹੈ ਮੌਕੇ ਤੋਂ ਭੱਜੇ ਹੋਏ ਨੇ।
ਜੀ। ਜੀ। ਜੀ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਪੁਲਿਸ ਅਧਿਕਾਰੀ ਦੇ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਗਈ ਹੈ?
ਜਿੱਥੇ ਜੇ ਗੱਲ ਕਰੀ ਜੇ ਮੀਨਾਕਸ਼ੀ ਪੁਲਿਸ ਅਧਿਕਾਰੀ ਦੀ, ਤਾਂ ਉਹ ਇੱਕ ਪਾਸੇ ਦੇਖ ਦੇਖਿਆ ਜਾ ਰਿਹਾ ਵੀ ਕਿਤੇ ਨਾ ਕਿਤੇ ਆਪਣਾ ਪੱਲਾ ਝਾੜਦੇ ਨਜ਼ਰ ਆ ਰਹੇ ਨੇ, ਕਿਉਂਕਿ ਚਾਰ ਦਿਨ ਪਹਿਲਾਂ ਜਿਹੜੀ ਕੀ ਹੈ ਇਹ ਕੁੜੀ ਦੀ ਪੰਜ ਦਿਨ ਪਹਿਲਾਂ ਮੌਤ ਹੁੰਦੀ ਹੈ, ਪਰੰਤੂ ਉਸ ਟਾਈਮ ਜਿਹੜੀ ਕੀ ਹੈ ਮੌਕੇ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਉੱਥੇ ਜਦ ਪਰਿਵਾਰ ਵਾਲੇ ਵੱਲੋਂ ਪ੍ਰੈਸ਼ਰਾਈਜ਼ ਕੀਤਾ ਗਿਆ, ਮੀਡੀਆ ਨੂੰ ਜਿਹੜਾ ਕੰਟੈਕਟ ਕੀਤਾ ਗਿਆ, ਉਸ ਤੋਂ ਬਾਅਦ ਜਿਹੜੀ ਕੀ ਹੈ ਕਾਰਵਾਈ ਨਾਮਜ਼ਦ ਕੀਤੇ ਗਏ। ਇਹ ਹਜੇ ਕੱਲ੍ਹ ਦੀ ਡੇਟ ਵਿੱਚ ਜਿਹੜਾ ਕੀ ਹੈ ਪਰਚਾ ਦਰਜ ਹੁੰਦਾ ਹੈ। ਕਿਤੇ ਨਾ ਕਿਤੇ ਨਾਕਾਮੀ ਹੋਣ ਕਾਰਨ ਪੁਲਿਸ ਆਪਣੇ ਆਪ ਨੂੰ ਜਿਹੜਾ ਕਿ ਇਸ ਪਾਸੋਂ ਉਹ ਪਿੱਛਾ ਛੁਡਾਉਂਦੀ ਦਿਖ ਰਹੀ ਹੈ, ਪੱਲਾ ਝਾੜਦੀ ਵੀ ਦਿਖ ਰਹੀ ਹੈ। ਉੱਥੇ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹਨੇ ਕਹਿ ਕੇ ਸਾਰ ਦਿੰਦੇ ਆ ਵੀ ਅਸੀਂ ਹਜੇ ਕੰਮ ਵਿੱਚ ਬਿਜ਼ੀ ਹਾਂ, ਅਸੀਂ ਇਸ ਮੈਟਰ ਤੇ ਕੁਝ ਬੋਲ ਨਹੀਂ ਪਾ ਰਹੇ।
ਜੀ, ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।